ਜੀ ਆਪਣਾ?
ਮੇਰਾ ਨਾਂ ਸਵਰਨ ਕੌਰ ਆ।
ਸਵਰਨ ਕੌਰ ਜੀ, ਜਿਹੜੀ ਇਹ ਤੁਹਾਡੇ ਕਹਿੰਦੇ ਚੋਰੀ ਹੋਈ, ਕੀ ਕੀ ਘਟਨਾ ਹੋਈ ਹੈ ਜੀ ਸਾਰੀ, ਇਹਦੀ ਜਾਣਕਾਰੀ ਦਿਓ।
ਸਰ, ਉਹ ਤਾਂ ਅਸੀਂ ਇੱਥੇ ਰਹਿੰਦੇ ਸੀਗੇ, ਮੇਰੇ ਨਨਾਣ ਦਾ ਘਰ ਵਾ ਇਹ, ਅਤੇ ਸਾਡੇ ਕੋਲ ਹੀ ਜਿੱਦਾਂ ਚਾਬੀਆਂ ਚੁਬੀਆਂ ਹੁੰਦੀਆਂ ਆ ਅਤੇ ਇੱਥੇ ਹੀ ਅਸੀਂ ਸਾਰੇ ਰਹਿੰਦੇ ਸੀ। ਮੇਰੇ ਹਸਬੈਂਡ ਸੀਗੇ, ਦੋ ਮਹੀਨੇ ਹੋ ਗਏ ਡੈਥ ਹੋ ਗਈ ਆ। ਅਤੇ ਅਸੀਂ ਮੈਂ ਹੁਣ ਫਿਰ ਪਿੰਡ ਚਲ ਗਈ, ਮੈਂ ਇਕੱਲੀ ਰਹਿ ਨਹੀਂ ਸਕਦੀ ਇੱਥੇ। ਅਤੇ ਉਹ ਹੁਣ ਗੁਆਂਢੀਆਂ ਨੇ ਸਵੇਰੇ ਦੇਖਿਆ, ਮੈਂ ਤਾਂ ਹਾਲੇ ਹਫ਼ਤਾ ਹੋਇਆ ਪਹਿਲਾਂ ਫਿਰ ਕੇ ਗਈ ਹਾਂ। ਇਹਨਾਂ ਨੇ ਕਿਹਾ ਤਾਲਾ ਖੁੱਲ੍ਹਾ ਆ, ਇਹਨਾਂ ਨੂੰ ਪਤਾ ਹੁੰਦਾ ਸੀ ਗੁਆਂਢੀਆਂ ਨੂੰ ਵੀ ਆਈ ਆ। ਅਤੇ ਮੈਂ ਕਿਹਾ ਮੈਂ ਤਾਂ ਆਈ ਨਹੀਂ, ਮੈਂ ਤਾਂ ਪਿੰਡੇ ਹੀ ਆ। ਮੈਨੂੰ ਹੁਣੇ ਫੋਨ ਕੀਤਾ ਇਹਨਾਂ ਨੇ, ਮੈਂ ਉਸੇ ਵੇਲੇ ਪਿੰਡੋਂ ਆ ਗਈ, ਰਿਹਾਣਾ ਜੱਟਾਂ ਮੇਰਾ ਪਿੰਡ ਆ। ਅਤੇ ਉਹ ਜਦੋਂ ਮੈਂ ਆ ਕੇ ਦੇਖਿਆ ਤਾਂ ਉਹ ਪਹਿਲਾਂ ਲੋਕ ਲੱਗਾ ਸੀ ਬਾਹਰੋਂ, ਲੋਕ ਤਾਂ ਨਹੀਂ ਸੀ ਲੱਗਾ, ਫਿਰ ਜਦੋਂ ਅਲ ਲੱਗਾ ਸੀ ਅੰਦਰ, ਮੈਂ ਆ ਖੋਲ੍ਹਿਆ, ਅਲ ਖੋਲ੍ਹਿਆ ਨਹੀਂ, ਇਹ ਉੱਪਰ ਦੀ ਜਾ ਕੇ ਦੇਖਿਆ ਤਾਂ ਫਿਰ ਉਹ ਮਾੜਾ ਹੀ ਸੀ ਅਲ। ਦੇਖਿਆ, ਫਿਰ ਮੈਂ ਅੰਦਰ ਵੜੀ, ਮੈਨੂੰ ਕਾਹਦਾ ਡਰ ਸੀ, ਘਰ ਤਾਂ ਮੇਰਾ ਹੀ ਸੀਗਾ। ਮੈਂ ਫਿਰ ਦੇਖਿਆ ਤਾਂ ਅੰਦਰ ਸਾਰੇ ਹੀ ਸੀਗਾ। ਹੁਣ ਕੁਛ ਨਹੀਂ ਮੈਨੂੰ ਪਤਾ, ਇੱਕ ਤਾਂ ਮੇਰੇ ਹਸਬੈਂਡ ਡੈਥ ਹੋਈ ਕਰਕੇ ਮੈਨੂੰ ਦਿਮਾਗ ਮੇਰਾ ਕੰਮ ਨਹੀਂ ਕਰਦਾ। ਲੋਕਰ ਸਾਰੇ ਉੱਪਰੋਂ ਵੀ ਖੁੱਲ੍ਹੇ, ਥੱਲੇ ਵੀ ਖੁੱਲ੍ਹੇ ਆ, ਪੇਟੀਆਂ ਵੀ ਖੁੱਲ੍ਹੀਆਂ ਸਾਰੀਆਂ, ਕੁਛ ਨਹੀਂ ਮੇਰਾ ਦਿਮਾਗ ਕੰਮ ਕਰਦਾ।
ਤੁਹਾਨੂੰ ਕੀ ਲੱਗਦਾ ਕਿੰਨਾ ਕੁ ਨੁਕਸਾਨ ਹੋ ਗਿਆ ਹੋਊਗਾ ਜੀ?
ਨੁਕਸਾਨ ਜਿਹੜੀ ਉਹ ਆਪਾਂ ਲਾਏ ਹੋਏ ਸੀਗੇ ਕੈਮਰੇ ਸ਼ੈਮਰੇ ਸੀ, ਉਹ ਵੀ ਪੱਟ ਸਿੱਟੀ ਆ ਉਹਨਾਂ ਨੇ।
ਅੱਛਾ।
ਹਾਂਜੀ, ਉਹ ਵੀ ਕਿ ਪੱਟ ਕੇ ਉੱਧਰ ਰੱਖੀ ਹੋਆ। ਅਲਮਾਰੀਆਂ ਤਾਂ ਸਾਰੀਆਂ ਹੀ ਖੋਲ੍ਹੀਆਂ ਪਈਆਂ, ਮੈਨੂੰ ਇਹ ਹੁਣ ਯਾਦ ਹੀ ਨਹੀਂ ਕੁਛ ਵੀ ਅਲਮਾਰੀਆਂ 'ਚ ਕੀ ਹੈਗਾ ਸੀਗਾ। ਪੈਸੇ ਹੈਗੇ ਸੀ ਸਾਡੇ ਵਿੱਚ ਥੋੜ੍ਹੇ ਜਿਹੇ ਰੱਖੇ ਹੋਏ, ਪੱਚੀ ਤੀਹ ਹਜ਼ਾਰ ਰੁਪਈਆ ਸੀਗਾ, ਥੋੜ੍ਹਾ ਜਿਹਾ ਸੋਨੇ ਦੀ ਵੀ ਵਾਲੀਆਂ ਸੀਗੀਆਂ।
ਹੂੰ। ਤੁਹਾਡੇ ਕਹਿਣ ਦਾ ਮਤਲਬ ਹੈ ਕਿ ਕਾਫੀ ਤੁਹਾਡਾ ਨੁਕਸਾਨ ਇਹ 'ਚ ਹੋ ਗਿਆ।
ਹਾਂਜੀ ਹਾਂਜੀ, ਬਾਕੀ ਮੈਨੂੰ ਪਤਾ ਹੀ ਨਹੀਂ ਹੁਣ ਕੱਪੜੇ ਸਾਡੇ ਹੁਣ ਸੀਤੇ ਬਹੁਤ ਸੀ, ਅਸੀਂ ਕੋਰੀਆ ਹੁਣ ਕੀਤੇ ਆ, ਬਾਕੀ ਪਤਾ ਨਹੀਂ ਸੀਣ ਵਾਲੇ ਪਏ ਸੀ, ਉਹ ਹੁਣ ਪਤਾ ਨਹੀਂ ਲੈ ਗਏ ਕਿ ਨਹੀਂ ਲੈ ਗਏ ਹਾਲੇ, ਉਹ ਕਹਿੰਦੇ ਹੱਥ ਨਾ ਲਾਓ, ਮੈਂ ਦੇਖਿਆ ਹੀ ਨਹੀਂ ਕੁਛ ਵੀ।
ਠੀਕ ਹੈ। ਬਤਾਲੀ ਦੇ ਵਿੱਚ ਇੱਕ ਘਰ ਵਿੱਚ ਚੋਰੀ ਹੋਈ ਹੈ। ਗੱਲਬਾਤ ਕਰਦੇ ਹਾਂ ਇੱਥੇ ਦੇ ਕੌਂਸਲਰ ਅਹ ਆਪਣੇ ਪ੍ਰਿਤਪਾਲ ਕੌਰ ਤੁਲੀ ਜੀ ਨੇ, ਕੀ ਹੈ ਸਾਰਾ ਮਾਮਲਾ ਜੀ, ਕੀ ਘਟਨਾ ਵਾਪਰੀ ਹੈ?
ਅਸੀਂ ਥੋੜੀ ਦੇਰ ਪਹਿਲੇ ਦੀ ਗੱਲ ਹੀ ਹੈ ਕਿ ਅਸੀਂ ਇੱਕ ਭੋਗ ਤੇ ਬੈਠੇ ਹੋਏ ਸੀ, ਸਾਨੂੰ ਜਸਟ ਕਾਲ ਆਈ ਹੈ ਵੀ ਇਸ ਘਰ 'ਚ ਨਾ ਚੋਰੀ ਹੋ ਗਈ ਹੈ। ਤੇ ਜਦੋਂ ਅਸੀਂ ਆ ਕੇ ਦੇਖਿਆ, ਆਂਢ ਗੁਆਂਢ ਸਾਰਾ ਇਕੱਠਾ ਹੋਇਆ ਹੋਇਆ ਸੀ ਤੇ ਕਾਫੀ ਨੁਕਸਾਨ ਹੋ ਗਿਆ ਉਹਨਾਂ ਦਾ। ਤੇ ਜਦੋਂ ਆਪਾਂ ਪਤਾ ਕੀਤਾ, ਉਹਨਾਂ ਨੇ ਇਹ ਕਿਹਾ ਵੀ ਅਸੀਂ ਗਿਆਰਾਂ ਕੁ ਵਜੇ ਦੇ ਕਰੀਬ ਦੇਖਿਆ, ਘਰ ਦਾ ਤਾਲਾ ਜਿਹੜਾ ਉਹ ਲੱਗਾ ਨਹੀਂ ਸੀਗਾ, ਜਦ ਕਿ ਰੈਗੂਲਰ ਲੱਗਾ ਹੁੰਦਾ ਸੀ, ਕਿਉਂਕਿ ਆਪ ਬਾਹਰ ਹੀ ਰਹਿੰਦੇ ਆ ਤਕਰੀਬਨ। ਤੇ ਜਦੋਂ ਉਹਨਾਂ ਨੇ ਅੰਦਰ ਵੜ ਕੇ ਦੇਖਿਆ, ਸਾਰੇ ਬੈੱਡ ਵੀ ਫੋਲੇ ਹੋਏ, ਅਲਮਾਰੀਆਂ ਅਲਮੂਰੀਆਂ ਸਾਰੀਆਂ, ਲੋਕਰ ਤੋੜੇ ਹੋਏ ਆ, ਖੋਲੇ ਹੋਏ ਆ ਤੇ ਕਾਫੀ ਨੁਕਸਾਨ ਹੋ ਗਿਆ। ਜਿਨ੍ਹਾਂ ਦਾ ਘਰ ਹੈ, ਵਿਚਾਰੇ ਮੈਂਟਲੀ ਹਜੇ ਪ੍ਰਿਪੇਅਰ ਨਹੀਂ ਹੋ ਪਾਏ, ਜਿਹਦੇ ਨਾਲ ਆਪਾਂ ਦੱਸ ਸਕੀਏ ਕਿ ਨੁਕਸਾਨ ਕਿੰਨਾ ਕੁ ਹੋਇਆ। ਬਟ ਜਿੱਦਾਂ ਬਾਹਰ ਦੇ ਕੱਪੜੇ ਸੀ, ਬਾਹਰ ਦੀਆਂ ਰਜਾਈਆਂ, ਕੰਬਲ ਵਗੈਰਾ, ਇਹ ਕਾਫੀ ਨਿਕਲ ਗਿਆ ਸਮਾਨ। ਤੇ ਆਪਾਂ ਪ੍ਰਸ਼ਾਸਨ ਨੂੰ ਜਿਹੜੀ ਹੈ ਕਿ ਫੋਨ ਕਾਲ ਕੀਤੀ ਸੀਗੀ ਤੇ ਉਹ ਇੱਥੇ ਪਹੁੰਚੇ ਆ। ਪਹੁੰਚ ਕੇ ਉਹਨਾਂ ਨੇ ਸਾਰਾ ਕੁਝ ਇਹਦੇ 'ਚ ਦੇਖਿਆ ਤੇ ਇੱਥੇ ਕੈਮਰੇ ਵੀ ਉਹਨਾਂ ਦੇ ਲੱਗੇ ਹੋਏ ਆ, ਡੀਵੀਆਰ ਲਾ ਕੇ ਰੱਖ ਗਏ ਆ ਜਿਹੜੇ ਚੋਰ ਸੀਗੇ, ਤੇ ਉਹ ਪੁਲਿਸ ਜਿਹੜੀ ਉਹ ਲੈ ਗਈ ਹੈ ਤੇ ਬਾਕੀ ਜਿਹੜੀ ਉਹਨਾਂ ਦੀ ਕਾਰਵਾਈ ਉਹ ਚੱਲਦੀ ਪਈ ਹੈ।
ਕੀ ਹੁਣ ਤੱਕ ਪਤਾ ਲੱਗਿਆ ਕਿੰਨਾ ਕੁ ਨੁਕਸਾਨ ਆ?
ਮੈਂ ਜਿੱਦਾਂ ਕਹਿ ਰਹੀ ਹਾਂ ਕਿ ਉਹ ਹਜੇ ਮੈਂਟਲੀ ਪ੍ਰਿਪੇਅਰ ਨਹੀਂ ਹੋ ਪਾ ਰਹੇ ਆ ਤੇ ਇਸ ਕਰਕੇ ਪ੍ਰੋਪਰ ਨਹੀਂ ਅਸੀਂ ਦੱਸ ਸਕਦੇ ਵੀ ਕਿੰਨਾ ਕੁ ਨੁਕਸਾਨ ਹੋਇਆ, ਪਰ ਜਿੱਦਾਂ ਲੱਗਦਾ ਕਿ ਕਾਫੀ ਜ਼ਿਆਦਾ ਹੋਇਆ, ਕਿਉਂਕਿ ਹਰ ਇੱਕ ਚੀਜ਼ ਹੀ ਫੋਲੀ ਹੋਈ ਹੈ। ਬੈੱਡ ਲਾ ਲਓ, ਅਲਮਾਰੀਆਂ ਲਾ ਲਓ, ਲੋਕਰ ਸਭ ਤੋੜਿਆ ਹੋਇਆ ਹੈ। ਇਹ ਹੁਣ ਉਹ ਦੇਖਣਗੇ ਤੇ ਆਰਾਮ ਨਾਲ ਦੱਸਣਗੇ ਕਿੰਨਾ ਕੁ ਨੁਕਸਾਨ ਹੋ ਗਿਆ ਆਪਣਾ।